ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਇਹ ਗੱਲ ਨਹੀਂ ਹੋਈ, ਕੋਈ ਨਾ ਕੋਈ ਭੁੱਖਾ ਮਰਿਆ, ਨਾ ਕੋਈ ਫਾਹੇ ਲਾ ਕੇ ਮਾਰਿਆ, ਨਾ ਚੋਰੀ ਹੋਈ ਹੈ। ਕੁੱਤੇ ਦੇ ਗਲ 'ਚ ਸੋਨੇ ਦਾ ਪਟਾ ਪਾ ਕੇ ਛੱਡ ਦੇਣਾ, ਕਈ ਕਈ ਦਿਨ ਕੁੱਤੇ ਨੇ ਤੁਰੇ ਫਿਰਨਾ, ਫੇਰ ਫੇਰ ਸੋਨੇ ਦਾ ਪਟਾ ਵੀ ਮਿਲ ਜਾਣਾ, ਕੁੱਤਾ ਵੀ ਮਿਲ ਜਾਣਾ।
ਹੂੰ।
ਇਹ ਤਾਂ ਉਹਦੇ ਰਾਜ 'ਚ ਹੀ ਹੋਇਆ ਨਾ। ਅੱਜ ਤਾਂ ਤੁਸੀਂ ਕੁੱਤੇ ਦੇ 150 ਦੀ ਸੰਗਲੀ ਪਾ ਕੇ ਬਾਹਰ ਤੋਂ, ਨਾ ਕੁੱਤਾ ਮਿਲੇ ਨਾ ਸੰਗਲੀ ਮਿਲੇ। ਗੁਰਦੁਆਰੇ ਜਾਂਦੇ ਆਪਾਂ, ਇੱਕ ਬੇਈਮਾਨੀ ਦੀ ਨਿਸ਼ਾਨੀ ਤੁਹਾਨੂੰ ਮੈਂ ਦੱਸਦਾ ਆਪਣੀ। ਗੁਰਦੁਆਰੇ ਜਾਂਦੇ, ਜਦੋਂ ਤੁਹਾਨੂੰ ਟੋਕਨ ਮਿਲਦਾ ਤੁਸੀਂ ਬੇਈਮਾਨ ਹੋ। ਕਿਉਂ ਬੇਈਮਾਨ ਹੋ ਪੁੱਛੋ?
ਕਿਉਂ?
ਉਹ ਬੇਈਮਾਨ ਦੀ ਨਿਸ਼ਾਨੀ ਇੱਥੋਂ ਪਤਾ ਲੱਗਦਾ ਵੀ ਟੋਕਨ ਦੇ ਹਿਸਾਬ ਨਾਲ ਵੀ ਆਪਦਾ ਹੀ ਚੱਕਿਓ, ਕਿਸੇ ਦਾ ਹੋਰ ਨਾ ਲਿਜਾਇਓ। ਪਤਾ ਕਿਉਂ? ਇਹ ਮੇਰੇ ਵਰਗਾ ਹੁੰਦਾ 50 ਦੀਆਂ ਕੱਸੀਆਂ ਚੱਪਲਾਂ ਪਾ ਕੇ ਤੁਰ ਜਾਂਦਾ, 2000 ਦੇ ਬੂਟ ਚੱਕ ਲਿਆਉਂਦਾ। ਇੱਥੇ ਸਾਡੇ ਗਲਾਸਾਂ ਨੂੰ ਸੰਗਲੀ ਮਾਰੀ ਪਈ ਹੁੰਦੀ ਆ। ਬਾਹਰਲੇ ਮੁਲਕਾਂ ਨੂੰ ਸੋਨਾ ਆਮ ਪਿਆ।
ਹੂੰ।
ਆਪਾਂ ਇੱਕ ਚੀਜ਼ ਕਹਿਣੇ ਆ, ਆਪਾਂ ਆਪਦਾ ਵਿਰਸਾ ਭੁੱਲ ਗਏ,
ਹਾਂਜੀ। ਹੂੰ।
ਆਪਦੀ ਸੱਭਿਅਤਾ ਭੁੱਲ ਗਏ। ਕਿਵੇਂ? ਅੱਜ ਦੇ ਸਭ ਤੋਂ ਵੱਧ ਜਿਹੜਾ ਦੇਸ਼ ਤਰੱਕੀ ਕਰ ਰਿਹਾ ਕਿਹੜਾ? ਦੁਬਈ।
ਦੁਬਈ।
ਲੋਕੀ ਕੈਨੇਡਾ ਅਮਰੀਕਾ ਭੱਜੀ ਜਾਂਦੇ, ਬੇਸ਼ੱਕ ਭੱਜੀ ਜਾਣ।
ਬਿਲਕੁਲ, ਤਰੱਕੀ ਦੁਬਈ ਕਰ ਰਿਹਾ।
ਕਾਰਨ ਕੀ? ਮੋਟੇ ਜਿਹੇ ਕਾਰਨ ਦੱਸਦਾ। ਉਹਨਾਂ ਨੇ ਆਪਦੀ ਪਛਾਣ ਨਹੀਂ ਛੱਡੀ, ਆਪਦੀ ਭਾਸ਼ਾ ਨਹੀਂ ਛੱਡੀ।
ਬਿਲਕੁਲ।
ਉਹ ਬੇਸ਼ੱਕ ਉਹਨਾਂ ਨੂੰ ਸਾਰੀਆਂ ਭਾਸ਼ਾ ਦਾ ਗਿਆਨ ਹੈ, ਉਹ ਇੰਗਲਿਸ਼ ਵੀ ਬੋਲ ਲੈਂਦੇ ਆ, ਮਰਾਠੀ ਬੋਲ, ਤਾਮਿਲ ਵੀ ਬੋਲ ਲੈਂਦੇ ਆ, ਉਰਦੂ ਵੀ ਬੋਲਦੇ ਆ, ਫਾਰਸੀ ਵੀ ਬੋਲਦੇ ਆ, ਸਭ ਕੁਝ ਭਾਸ਼ਾ ਦਾ ਗਿਆਨ ਹੈ ਉਹਨਾਂ ਕੋਲੇ, ਟਰਾਂਸਲੇਟਰ ਵੀ ਹੁੰਦੇ ਨੇ, ਸਭ ਕੁਝ ਹੁੰਦਾ ਹੈ।
ਹੂੰ। ਬਿਲਕੁਲ ਬਿਲਕੁਲ।
ਪਰ ਜਦੋਂ ਆਪਸ ਵਿੱਚ ਹੀ ਗੱਲ ਕਰਦੇ ਆ, ਉਹ ਪੰਜਾਬੀ 'ਚ ਗੱਲ ਕਰਦੇ ਆ।
ਹੂੰ।
ਤੇ ਸਾਡੇ ਵਾਲੇ ਪੰਜਾਬੀ ਬੋਲਣੋਂ ਹੀ ਰਹੇ, ਇਹਨਾਂ ਦੇ ਇੰਗਲਿਸ਼ ਦਾ ਕੀੜਾ ਆਇਆ ਪਿਆ। ਆਈਲੈਟਸ ਨੂੰ ਪਤਾ ਨਹੀਂ ਕਿੱਡੀ ਕੁ ਡਿਗਰੀ ਸਮਝੀ ਬੈਠੇ ਆ। 12ਵੀਂ ਤੋਂ ਬਾਅਦ ਇੱਕ ਨਾਰਮਲ ਜਿਹਾ ਟੈਸਟ ਹੈ ਇਹ ਅੰਗਰੇਜ਼ੀ ਦਾ, ਵੀ ਕਿਹੜੀ PhD ਕਰ ਰਿਹਾ ਤੂੰ ਉਹਦੇ ਦੱਸ।
ਹਾਂ। ਹੂੰ।
ਅਗਲਾ ਕਹਿ ਨਾ, ਮੈਂ ਜੇ ਕਿਸੇ ਨੂੰ ਪੁੱਛੀਏ ਨਾ, ਕਿਸੇ ਨੂੰ
ਉਹਦੀ ਖਾਤਰ ਲੱਖਾਂ ਰੁਪਇਆ ਲੁਟਾਈ ਜਾਂਦੇ ਜੀ।
ਸਹੀ ਗੱਲ ਆ।
ਪੁੱਛੀਏ ਨਾ ਵੀ ਕੀ ਕਰਦਾ, ਆਈਲੈਟਸ ਕਰਦਾ ਜੀ, ਹੁੱਬ ਕੇ ਦੱਸੂ।
ਜਾਂ ਕਰ ਲਈ।
ਹਾਂ, ਹੁੱਬ ਕੇ ਦੱਸੂ ਵੀ ਕਿੱਡੀ ਕੁ ਡਿਗਰੀ ਇਹ।
ਹੂੰ। ਉਹਦਾ ਇਹ ਤਾਂ ਸਟੇਟਸ ਹੀ ਬਣ ਗਿਆ ਸੀ ਪਿੰਡਾਂ 'ਚ ਜਿਹਦੀ ਆਈਲੈਟਸ ਕੀਤੀ ਆ, ਵੀ ਬਾਕੀ ਤਾਂ ਬੂਝੜ ਹੀ ਆ ਜਿਹੜਾ ਊਂ ਤੁਰਿਆ ਫਿਰਦਾ।
ਤੇ ਜੇ ਅੱਜ ਕਿਤੇ ਬੰਦਾ ਮਾੜਾ ਬੰਦਾ ਕੋਈ ਵਿਚਾਰਾ ਕੁੜਤਾ ਪਜਾਮਾ ਪਾ ਕੇ ਵਿਆਹ ਤੇ ਵਗ ਜਾ, ਉਹਨੂੰ ਕਹਿਣਗੇ ਦੇਸੀ ਆ, ਦੇਸੀ ਜਿਹਾ ਬਣਿਆ ਫਿਰਦਾ ਇਹ ਤਾਂ।
ਆਮ ਹੀ ਕਹਿੰਦੇ ਆ। ਹਾਂ।
ਤੇ ਪਹਿਰਾਵਾ ਸਾਡਾ ਕੁੜਤਾ ਪਜਾਮਾ ਪਛਾਣ ਆ ਸਾਡੀ। ਤੇ ਸੇਖਾਂ ਦੇ ਤੁਸੀਂ ਅੱਜ ਵੀ ਦੇਖੋ, ਉਹਨਾਂ ਦੇ ਉਹੀ ਲੰਬਾ ਜਿਹਾ ਚੋਲਾ ਪਾਇਆ ਹੋਊ, ਸਿਰ ਤੇ ਪਟਕਾ ਤੇ ਇੱਕ ਰੱਸੀ ਲਪੇਟੀ ਹੋਊ।
ਹੂੰ।
ਉਹਨਾਂ ਨੇ ਆਪਦੀ ਵਿਰਾਸਤ ਨਹੀਂ ਛੱਡੀ, ਤਾਂ ਕਰਕੇ ਅੱਜ ਤਰੱਕੀ ਕਰੀ ਜਾਂਦੇ ਨੇ। ਤੇ ਸਾਡੇ ਵਾਲਿਆਂ ਨੇ ਆਪਦੀ ਵਿਰਾਸਤ ਪੱਲੇ ਰਹਿਣ ਹੀ ਨਹੀਂ ਦਿੱਤੀ, ਕਦੇ ਖੁੱਲੀਆਂ ਪੈਂਟਾਂ।
ਆਪਣੇ ਵਾਲੇ ਵੀ ਉਹਨਾਂ ਦੀਆਂ ਰੀਸਾਂ ਕਰਨ ਲੱਗੇ ਹੁਣ ਸ਼ੇਖਾਂ ਦੀਆਂ।
ਸ਼ੇਖਾਂ ਦੀਆਂ। ਆਪਣੇ ਤਾਂ ਤੁਸੀਂ ਆ ਬਾਕੀ ਵੇਖ ਲਓ ਹੁਣ ਆਹ ਇੰਸਟਾਗ੍ਰਾਮ ਤੇ ਤਾਂ ਕਈ ਚੀਜ਼ਾਂ ਤਾਂ
ਹਾਂ, ਤੈਨੂੰ ਦੱਸਦਾ ਵੀਰੇ, ਰੀਲਾਂ ਜਿੰਨੀਆਂ ਮਰਜ਼ੀ ਪਵਾ ਲਓ, ਆਪਣੇ ਵਾਲੇ ਤਾਂ ਰੀਲਾਂ ਜੋਗੇ ਰਹਿ ਗਏ।
ਹਾਂ, ਸਹੀ ਹੈ।
ਆਪਣੇ ਵਾਲਿਆਂ ਨੂੰ ਖੋਜ ਨਹੀਂ ਆਉਂਦੀ, ਉਹਨਾਂ ਨੇ ਖੋਜ ਕੀਤੀ, ਕਿੱਥੇ ਕਿੱਥੇ ਤੱਕ ਪਹੁੰਚ ਗਏ। ਤੇ ਆਪਣੇ ਵਾਲੇ ਤੋਂ ਰੀਲਾਂ ਜਿੰਨੇ ਮਰਜ਼ੀ ਨਚਾ ਲਓ। ਅੱਗੇ ਟਿਕਟੌਕ ਨੇ ਬਰਬਾਦ ਕਰਤੀ ਇਹ ਦੁਨੀਆ, ਹੁਣ ਇੰਸਟਾਗ੍ਰਾਮ ਨੇ ਬਰਬਾਦ ਕਰਤੀ।
ਇੰਸਟਾਗ੍ਰਾਮ ਨੇ ਬਰਬਾਦ ਕਰ ਦਿੱਤੀ।
ਮੈਨੂੰ ਤਾਂ ਹੁਣ ਇਹ ਘੱਟ ਹੀ ਚਲਾਉਣਾ ਆਉਂਦਾ।
ਹਾਂ।
ਉਹ ਮੇਰਾ ਇੱਕ ਭਰਾ, ਮੇਰਾ ਮਾਮੇ ਦਾ ਬੇਟਾ, ਉਹ ਮੈਨੂੰ ਕਹਿੰਦਾ ਲਿਆ ਤੇਰੇ, ਕਹਿੰਦਾ ਫੋਲੋਵਰ ਵਧਾ ਕੇ ਦੇਵਾਂ।
ਹੂੰ।
ਮੈਂ ਕਿਹਾ ਇਹ ਕਿਵੇਂ ਵਧਣਗੇ? ਕਹਿੰਦਾ 5 ਮਿੰਟਾਂ 'ਚ ਵਧਾ ਦਿੰਦਾ।
ਹਾਂ।
ਉਹ ਪਤੰਦਰ ਨੇ ਜਿਹੜੇ ਮੇਰੇ ਪਹਿਲਾਂ ਵਾਲੇ ਸੀ ਉਹ ਵੀ ਉਡਾਤੇ। ਗੱਲ ਪੱਕੀ ਆ। ਉਹ ਹੁੰਦਾ, ਇੱਕ ਹੁੰਦਾ ਅਸਲੀ ਤੇ ਇੱਕ ਹੁੰਦਾ ਨਕਲੀ।
ਹਾਂ।
ਕਿਸੇ ਰਾਜੇ ਦੇ ਦਰਬਾਰ 'ਚ ਨਾ ਇੱਕ ਪੜ੍ਹਿਆ ਲਿਖਿਆ ਵਿਦਵਾਨ ਚਲਿਆ ਗਿਆ।
ਠੀਕ ਹੈ।
ਉਹ ਕਹਿੰਦਾ ਜੀ ਮੈਂ ਆਹ ਵੀ ਕਰ ਲੈਂਦਾ, ਮੈਂ ਆਹ ਵੀ ਕਰ ਲੈਂਦਾ, ਮੈਂ ਆਹ ਵੀ ਕਰ ਲੈਂਦਾ। ਰਾਜਾ ਕਹਿੰਦਾ ਇਹਨੂੰ ਐਂ ਕਰੋ, ਇਹਨੂੰ ਘੋੜਿਆਂ ਦੇ ਤਬੇਲੇ 'ਚ ਲਾਓ।
ਠੀਕ ਹੈ।
ਜਦੋਂ ਘੋੜਿਆਂ ਦੇ ਤਬੇਲੇ 'ਚ ਲਾਇਆ ਤੇ ਉਹਨੇ 4 ਕੁ ਦਿਨ ਕੱਢੇ।
ਉਹ ਕਹਿੰਦਾ ਬਾਦਸ਼ਾਹ ਮੈਂ ਪੜ੍ਹਿਆ ਲਿਖਿਆ ਤਾਂ ਜ਼ਿਆਦਾ ਸੀ, ਵੀ ਮੈਨੂੰ ਘੋੜਿਆਂ ਦੇ ਤਬੇਲੇ ਚ ਲਾਤਾ, ਕੋਈ ਗੱਲ ਨਹੀਂ। ਉਹਨੇ 4 ਕੁ ਦਿਨ ਕੱਢ ਕੇ ਕਹਿੰਦਾ ਜਿਹੜਾ ਤੇਰਾ ਫਲਾਨਾ ਫਲਾਨਾ ਘੋੜਾ ਉਹ ਨਸਲੀ ਨਹੀਂ ਹੈਗਾ।
ਨਸਲੀ ਨਹੀਂ ਉਹ।
ਹਾਂ, ਉਹ ਕਹਿੰਦਾ ਵੀ ਮੈਂ ਇੰਨਾ ਮਹਿੰਗਾ ਘੋੜਾ ਖਰੀਦਿਆ, ਵੀ ਤੂੰ ਕਹਿੰਦਾ ਨਸਲੀ ਨਹੀਂ ਹੈ ਉਹ।
ਠੀਕ ਹੈ।
ਉਹ ਕਹਿੰਦਾ ਦੇਖ ਲੈ, ਪੁੱਛ ਲੈ। ਉਹਨੇ ਜਿਹਤੋਂ ਲਿਆ ਸੀ ਘੋੜਾ ਵਪਾਰੀ ਨੂੰ ਬੁਲਾ ਲਿਆ, ਆ ਜਾ ਬਈ। ਤੇ ਉਹ ਕਹਿੰਦਾ ਜੀ ਹਾਂ ਸਹੀ ਕਹਿੰਦਾ ਵੀ ਨਸਲੀ ਨਹੀਂ ਹੈਗਾ ਇਹ। ਉਹ ਕਹਿੰਦਾ ਵੀ ਤੂੰ ਪਰਖ ਕਿਵੇਂ ਕੀਤੀ? ਕਹਿੰਦਾ ਮੈਂ ਉਹਨੂੰ ਪੱਠੇ ਪਾਏ, ਪੱਠੇ ਪਾਏ ਤੇ ਲੋਕੀ ਕਹਿੰਦਾ ਘੋੜੇ ਮੂੰਹ ਤਾਂਹ ਨੂੰ ਕਰਕੇ ਐ ਸਵਾਦ ਲੈ ਕੇ ਖਾਂਦੇ ਨੇ, ਇਹਨੇ ਮਾਂ ਦੇ ਪੁੱਤ ਨੇ ਖੁਰਨੀ ਤੋਂ ਸਿਰ ਹੀ ਨਹੀਂ ਚੁੱਕਿਆ, ਮੈਨੂੰ ਪਤਾ ਲੱਗਿਆ ਵੀ ਇਹ ਗਧੇ ਦਾ ਬੱਚਾ ਹੀ ਆ, ਵੀ ਇਹ ਖੋਤੀ ਦਾ ਬੱਚਾ।
ਹਾਂ। <laughs> ਹਾਂ।
ਚਲੋ ਜੀ 4 ਕੁ ਦਿਨ ਫੇਰ ਲੰਘੇ ਤੇ ਉਹਨੇ ਮਹਿਲਾਂ 'ਚ ਲਿਆਂਦਾ, ਕਹਿੰਦਾ ਤੂੰ ਹੁਣ ਮਹਿਲਾਂ 'ਚ ਰਿਹਾ ਕਰ।
ਠੀਕ ਹੈ।
4 ਕੁ ਦਿਨ ਲੰਘਣ ਤੋਂ ਬਾਅਦ ਕਹਿੰਦਾ ਰਾਜਾ ਜਿਹੜੀ ਤੇਰੀ ਫਲਾਨੀ ਰਾਣੀ ਆ ਨਾ, ਇਹਨੂੰ ਸਭ ਤੋਂ ਵੱਡੀ ਰਾਣੀ ਮੰਨੀ ਬੈਠਾ, ਉਹ ਨਸਲੀ ਨਹੀਂ ਹੈਗੀ।
ਪਟਰਾਣੀ ਮੰਨੀ ਬੈਠਾ।
ਹੈਂ? ਉਹ ਕਹਿੰਦਾ ਨਸਲੀ ਨਹੀਂ ਹੈਗੀ। ਉਹ ਕਹਿੰਦਾ ਘੋੜੇ ਤੱਕ ਗੱਲ ਠੀਕ ਸੀ, ਮੇਰੇ ਘਰ ਤੱਕ ਵੀ ਆ ਗਿਆ ਤੂੰ ਤਾਂ, ਹੈਂ?
ਹਾਂ ਹਾਂ।
ਉਹ ਕਹਿੰਦਾ ਵੀ ਪੁੱਛ ਲੈ ਮੈਨੂੰ ਕੀ ਆ। ਤੇ ਉਹਦੇ ਸੱਸ ਬੁਲਾ ਲਈ ਆਪਦੀ ਬਈ। ਸੱਸ ਆਈ ਜਦੋਂ, ਉਹ ਕਹਿੰਦੀ ਵੀ ਹਾਂਜੀ ਦੱਸੋ। ਉਹ ਕਹਿੰਦਾ ਵੀ ਐਂ ਕਹਿੰਦਾ ਇਹ। ਉਹ ਕਹਿੰਦੀ ਰਾਜਾ ਠੀਕ ਕਹਿੰਦਾ, ਸਾਡੇ ਜਵਾਕ ਹੋਇਆ ਸੀ ਮਰ ਗਿਆ, ਉਦਣ ਇਹ ਝੁੱਗੀ ਵਾਲਿਆਂ ਦੇ ਘਰੇ ਜੰਮੀ ਸੀ, ਮੰਗਤਿਆਂ ਦੇ ਘਰੇ, ਅਸੀਂ ਉੱਥੋਂ ਲਿਆਏ, ਇਹਨੂੰ ਪਾਲਿਆ ਪਲੋਸਿਆ, ਦੁੱਧ ਪਿਲਾਇਆ ਤੇ ਤੇਰੇ ਨਾਲ ਵਿਆਹਤੀ।
ਹੂੰ।
ਉਹ ਕਹਿੰਦਾ ਵੀ ਤੈਂ ਕਿਵੇਂ ਪਰਖ ਕੀਤੀ? ਕਹਿੰਦਾ ਮੈਂ ਖਾਂਦੀ ਵੇਖੀ ਆ, ਇਹਨੇ ਇੱਥੋਂ ਚੀਜ਼ ਚੱਕੀ ਇੱਥੇ ਰੱਖਤੀ, ਉੱਥੋਂ ਚੱਕੀ ਇੱਥੇ ਰੱਖਤੀ, ਜਿਵੇਂ ਮੰਗਤੇ ਕਰਦੇ ਇੱਥੋਂ ਚੱਕ ਕੇ ਉੱਥੇ ਰੱਖਤਾ, ਉੱਥੇ ਚੱਕ ਕੇ ਇੱਥੇ ਰੱਖਤਾ। ਕਹਿੰਦਾ ਮੈਂ ਸੋਚਿਆ ਵੀ ਚੰਗੇ ਘਰਾਂ ਦੀਆਂ ਧੀਆਂ ਭੈਣਾਂ ਔਰਤਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ, ਇਹ ਮੰਗਣ ਵਾਲਿਆਂ ਦੀ ਕੋਈ ਆ, ਤੇ ਮੈਂ ਇਹਦੀ ਤਾਂ ਪਰਖ ਕੀਤੀ ਆ।
ਠੀਕ ਹੈ।
4 ਕੁ ਦਿਨ ਫੇਰ ਲੰਘਿਆ, ਕਹਿੰਦਾ ਰਾਜਾ ਨਸਲੀ ਤੂੰ ਵੀ ਨਹੀਂ ਹੈਗਾ।
<laughs> ਸਿੱਧਾ ਰਾਜ ਨੇ ਪੰਗਾ ਲੈ ਲਿਆ ਹੈ।
ਹਾਂ, ਜਦੋਂ ਕਿਤੇ ਉਹਨੂੰ ਕੋਈ ਗੱਲ ਸੁਝਾ ਕੇ ਦਿਆ ਕਰੇ, ਰਾਜਾ ਕਹਦੇ ਕਰੇ ਇਹਦੇ ਘਰੇ ਗੁੜ ਦੇ ਗੱਟੇ ਦੇ ਦਿਓ ਜੀ, ਖੰਡ ਦੀਆਂ ਬੋਰੀਆਂ ਦੇ ਦਿਓ, ਇਹਦੇ ਘਰੇ ਮਾਇਆ ਨਾ ਭਰ ਦਿਓ, ਫਲਾਨਾ ਕਰ ਦਿਓ। ਜਦੋਂ ਜੀ ਹੋਏ 4 ਕੁ ਦਿਨ ਲੰਘੇ, ਰਾਜੇ ਨੂੰ ਕਹਿੰਦਾ ਵੀ ਨਸਲੀ ਤੂੰ ਵੀ ਨਹੀਂ ਹੈਗਾ। ਉਹ ਕਹਿੰਦਾ ਬੱਸ ਕਰ, ਮੇਰੇ ਤੱਕ ਵੀ ਹੈਗਾ ਤੂੰ ਤਾਂ।
ਹੂੰ।
ਉਹ ਕਹਿੰਦਾ ਰਾਜਾ, ਉਹ ਕਹਿੰਦਾ ਮੇਰੀ ਪਛਾਣ ਕਿਵੇਂ ਕਰੀ? ਕਹਿੰਦਾ ਉਹਦੇ ਮਾਂ ਪਿਓ ਨੂੰ ਪੁੱਛ ਲਾ।
ਹੂੰ।
ਜਦੋਂ ਉਹਨੂੰ ਪੁੱਛਿਆ ਭਰਾਵਾ, ਕਹਿੰਦੇ ਹਾਂ ਠੀਕ ਹੈ, ਵੀ ਸਾਡੇ ਪੁੱਤ ਹੋਇਆ ਸੀ ਉਹ ਮਰ ਗਿਆ, ਤੂੰ ਉਦੋਂ ਹਲਵਾਈਆਂ ਦੇ ਜੰਮਿਆ ਸੀ, ਵੀ ਤੈਨੂੰ ਅਸੀਂ ਲਿਆਏ। ਉਹ ਕਹਿੰਦਾ ਮੇਰੀ ਪਰਖ ਕਿਵੇਂ ਕੀਤੀ? ਕਹਿੰਦਾ ਕਿਸੇ ਰਾਜੇ ਨੂੰ ਕੋਈ ਮਸਲਾ ਹੱਲ ਕਰਕੇ ਦਈਏ ਨਾ, ਉਹ ਮਾਇਆ ਦਿੰਦਾ, ਸੋਨਾ ਚਾਂਦੀ ਦਿੰਦਾ, ਕਹਿੰਦਾ ਤੂੰ ਮੈਨੂੰ ਗੁੜ ਦੇ ਗੱਟੇ ਦੇਈ ਜਾਂਦਾ, ਖੰਡ ਦੀਆਂ ਬੋਰੀਆਂ ਦੇਈ ਜਾਂਦਾ।
ਹਾਂ।
ਇਹਦਾ ਹਲਵਾਈਆਂ ਦਾ ਕੰਮ ਹੁੰਦਾ।
ਇਹ ਤਾਂ ਹਲਵਾਈਆਂ ਦਾ ਕੰਮ ਹੁੰਦਾ।
ਇਹਦਾ ਹਲਵਾਈਆਂ ਦੇ ਕੰਮ ਹੁੰਦਾ ਵੀ ਗੁੜ ਦੇ ਗੱਟੇ, ਤੇ ਉਹ ਹੁੰਦੇ ਇੱਕ ਅਸਲੀ ਹੁੰਦੇ ਇੱਕ ਨਕਲੀ ਹੁੰਦੇ ਆ। ਇਹ ਨਕਲੀ ਲਾਣਾ ਚੱਲ ਰਿਹਾ, ਇਹ ਨਕਲੀ ਲਾਣਾ।
ਇਹ ਨਕਲੀ ਲਾਣਾ ਉਹ ਭੇਖ ਹੀ ਆ ਨਾ।
ਭੇਖ ਹੀ ਆਈ ਬਸ।
ਹਾਂ,
ਉਹ ਮਤਲਬ ਇੱਕ ਗੱਲ ਆ, ਜਿਹੜੇ ਜਦੋਂ ਦਾ ਇਹ ਆਹ ਰੀਲਾਂ ਰੂਲਾਂ ਜਾਂ ਟਿਕਟੋਕ ਜਾਂ ਇਹ ਆਇਆ, ਮਤਲਬ ਉਹ ਸ਼ਰਮ ਇਹ ਚੀਜ਼ਾਂ ਵੀ ਖਤਮ ਹੋ ਗਈਆਂ, ਪੜਦਾ ਹੀ ਹੈ ਨਹੀਂ ਨਾ।
ਅੱਗੇ ਕੁੜੀਆਂ ਘੁੰਡ ਕੱਢ ਕੇ ਰੱਖਦੀਆਂ ਸੀ, ਪਰਦੇ 'ਚ ਸੀ ਸਾਰਾ ਕੰਮ। ਹੁਣ ਤਾਂ
ਬਾਕੀ ਕਲਯੁਗ ਆ ਗਿਆ ਜੀ, ਕਲਯੁਗ ਦਾ ਜ਼ੋਰ ਆ। ਤੇ
ਇੱਥੇ ਆਪਾਂ ਤੁਹਾਨੂੰ ਕਵਿਤਾ ਸੁਣਾਉਣੇ ਆ, ਜਿਹੜਾ
ਠੀਕ ਹੈ।
ਉਹ ਤਾਂ
ਕਲਯੁਗ ਆ ਨਾ, ਹਾਂ, ਉਹ ਸਾਡੇ ਬਹੁਤ ਸਤਿਕਾਰਯੋਗ ਸਵਾਮੀ ਰਮੇਸ਼ਵਰ ਮੁਨੀ ਜੀ ਵਧਾਤਿਆਂ ਵਾਲੇ ਸ਼ਾਸਤਰੀ ਜੀ ਹੈ, ਉਹਨਾਂ ਨੇ ਕਵਿਤਾ ਲਿਖੀ ਹੈ ਕਲਯੁਗ ਤੇ।
ਹਾਂ ਠੀਕ ਹੈ ਜੀ। ਕਲਯੁਗ ਤੇ।
ਅਸੀਂ ਗਾਈ ਵੀ ਆ, ਕਾਫੀ ਲੋਕਾਂ ਨੇ ਪਸੰਦ ਵੀ ਕੀਤੀ, ਕਈ ਵਾਰੀ ਲਵਾਉਂਦੇ ਵੀ ਆ ਸਾਥੋਂ, ਪ੍ਰੋਗਰਾਮਾਂ ਤੇ ਜਾਂਦੇ ਆ ਨਾ।
ਠੀਕ ਹੈ ਜੀ। ਠੀਕ ਹੈ।
ਵੀ ਜਿਹੜਾ ਕਲਯੁਗ ਆ, ਦੇਖੋ ਇਹ ਤਾਂ ਹਲੇ ਬਚਪਨ 'ਚ ਆ, ਗੁਰੂ ਨਾਨਕ ਸਾਹਿਬ ਦੇ ਬਚਨ ਨੇ ਨਾ, ਤੇ ਇਹਦੇ ਵਿੱਚ ਬਹੁਤ ਲੋਕੀ ਕੀ ਕੀ ਕਾਰੇ ਹੋ ਰਹੇ ਨੇ।
ਅੱਜ ਕੱਲ੍ਹ ਨੌ ਸੱਸ ਸਹੁਰੇ ਨਾਲ ਟਿਕਟੌਕ ਤੇ ਉਹ ਵੀਡੀਓ ਬਣਾਉਂਦੀ, ਠੀਕ ਹੈ ਨਾ।
ਹੂੰ
ਮਾਸੂਮ ਬੱਚੇ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਵੀ ਮੈਨੂੰ ਜਿਹੜੇ ਇਹਦੇ ਬਾਰੇ ਨੌਲੇਜ ਨਹੀਂ ਇੰਸਟਾਗ੍ਰਾਮ ਬਾਰੇ, ਤੇ ਨਿੱਕੇ ਨਿੱਕੇ ਬੱਚੇ ਜਿਹੜੇ ਮੇਰੇ ਤੋਂ ਵੀ ਬਹੁਤ ਜ਼ਿਆਦਾ ਛੋਟੇ ਨੇ, ਉਹਨਾਂ ਨੂੰ ਫੁੱਲ ਨੌਲੇਜ ਇਹ ਚੀਜ਼ ਬਾਰੇ।
ਹੂੰ ਪੂਰੀ ਨੌਲੇਜ ਹੈ।
ਉਹ ਪੁੱਛਦੇ ਜੀ ਅੱਜ ਸਨੈਪ ਪਾਤੀ, ਮੈਨੂੰ ਤਾਂ ਸਨੈਪ ਬਾਰੇ ਵੀ ਨਹੀਂ ਪਤਾ ਹੁੰਦਾ ਕੀ ਹੁੰਦੀ ਹੈ। ਉਹ ਮੈਨੂੰ ਐਂ ਪਤਾ ਵੀ ਉਹ 'ਚ ਰੰਗ ਜਿਹਾ ਗੋਰਾ ਹੋ ਜਾਂਦਾ, ਫੋਟੋ ਸੋਹਣੀ ਆ ਜਾਂਦੀ ਹੈ, ਫਿਲਟਰ ਜਿਹਾ ਲੱਗ ਜਾਂਦਾ ਹੈ। ਮੈਨੂੰ ਤਾਂ ਸਨੈਪ ਬਾਰੇ ਵੀ ਨਹੀਂ ਪਤਾ। ਸੱਚੀ ਜਾਣਿਓ ਤੁਸੀਂ ਵੀ ਮਜ਼ਾਕ ਨਹੀਂ ਕਰ ਰਿਹਾ ਮੈਂ ਇਸ ਚੀਜ਼ ਦੀ, ਸੀਰੀਅਸ ਹੋ ਕੇ ਕਹਿ ਰਿਹਾ, ਕਿਉਂਕਿ ਮੈਂ ਇਹ ਚੀਜ਼ਾਂ ਨਾਲ ਮੱਥਾ ਨਹੀਂ ਮਾਰਿਆ, ਟਾਈਮ ਹੀ ਨਹੀਂ ਮਿਲਦਾ।
ਹੂੰ
ਜੇ ਇਹ ਚੀਜ਼ਾਂ ਦਾ ਅਸੀਂ ਟਾਈਮ ਪੈ ਗਏ ਫਿਰ ਅੱਜ ਇੱਥੇ ਬਾਕੀ ਗੱਲਾਂ ਨਹੀਂ ਹੋਣੀਆਂ, ਲੋਕਾਂ ਨੂੰ ਇਤਿਹਾਸ ਨਹੀਂ ਸੁਣਾ ਸਕਦੇ।
ਸਹੀ ਗੱਲ ਹੈ ਇਹ ਚੀਜ਼ ਤਾਂ।
ਇਹ ਚੀਜ਼ ਜੀ ਲਾਉਣੇ ਕਲਯੁੱਗ ਤੇ ਕਵਿਤਾ ਇਹ ਆ ਵੀ ਕਲਯੁੱਗ ਦਾ ਜਿਹੜਾ ਦੌਰ ਹੈ ਨਾ, ਇਹਦੀ ਚਾਲ ਵਿਗੜ ਗਈ।
ਕਲਯੁੱਗ ਤੇ ਕਵਿਤਾ ਜੀ, ਠੀਕ ਹੈ,
ਬਹੁਤ ਸੋਹਣੀ ਸੀ ਚਾਲ, ਚੱਲੀ ਜਾਂਦਾ ਸੀ ਜ਼ਮਾਨਾ, ਹੁਣ ਵਿਗੜ ਗਈ ਪੂਰੀ ਤਰ੍ਹਾਂ, ਪੂਰਨ ਤੌਰ ਤੇ ਵਿਗੜ ਗਈ।
ਤੇ ਹੁਣ ਵਿਗੜ ਗਈ, ਹੂੰ
ਭਾਈ ਭਾਈ ਦਾ ਵੈਰੀ ਹੋਇਆ ਪਿਆ, ਠੱਗੀ ਚੋਰੀ ਬਹੁਤ ਵੱਧ ਗਈ, ਠੀਕ ਹੈ ਨਾ।
ਹੂੰ
ਤੇ ਅੱਜ ਤੇਰੇ ਕੋਲੇ ਕੱਲ੍ਹ ਨੂੰ ਮੇਰੇ ਕੋਲੇ, ਇਹ ਵੀ ਬਹੁਤ ਵੱਧ ਗਿਆ। ਤੇਰੀ ਸੁਣ ਕੇ ਉੱਥੇ ਕਰਨੀ, ਇਹ ਵੀ ਬਹੁਤ ਵੱਧ ਗਿਆ।
ਬਿਲਕੁਲ
ਭਾਈ ਭਾਈਆਂ ਨਹੀਂ ਦਗਾ ਕਮਾਈ ਜਾਂਦੇ ਨੇ। ਇੱਥੇ ਸੁਣੋ ਵੀ ਕਲਯੁੱਗ ਦਾ ਹੈ ਦੌਰ, ਵਿਗੜ ਗਈ ਚਾਲ।
ਵਿਗੜ ਗਈ ਚਾਲ ਜ਼ਮਾਨੇ ਦੀ।
ਕਲਯੁਗ ਦਾ ਹੈ ਜ਼ੋਰ, ਆਦਮੀ ਬਣੇ ਹੈਵਾਨ ਜੀ, ਖੰਭ ਲਗਾ ਕੇ ਉੱਡ ਗਿਆ ਜੱਗ ਤੋਂ ਧਰਮ ਇਮਾਨ ਜੀ।
ਬਈ ਨਾ ਦਾੜੀ ਨਾ ਮੁੱਛ ਪਰਖ ਕੀ ਮਰਦ ਜਨਾਨੇ ਦੀ, ਕਲਯੁਗ ਦਾ ਹੈ ਦੌਰ ਬਦਲ ਗਈ ਚਾਲ ਜਮਾਨੇ ਦੀ।
ਕਹਿੰਦੇ ਮਾਂ ਪਿਓ ਦਾ ਸਤਿਕਾਰ ਦੇਖ ਲੋ ਪੁੱਤਰ ਕਰਦਾ ਨੀ, ਉਹਦਾ ਬੱਚਾ ਕਰਦਾ ਨੀ। ਹਾਏ ਸੇਵਾ ਕੀ ਏ ਕਰਨੀ, ਸੇਵਾ ਕੀ ਏ ਕਰਨੀ, ਉਹ ਕਹਿੰਦੇ ਬੁੱਢਾ ਮਰਦਾ ਨੀ।
ਬਈ ਮਾਂ ਪਿਓ ਘਰ ਵਿੱਚ ਹੋਣ ਲੋੜ ਕੀ ਤੀਰਥ ਨਾਨੇ ਦੀ, ਕਲਯੁਗ ਦਾ ਹੈ ਜੋਰਾ, ਕਲਯੁਗ ਦਾ ਹੈ ਜ਼ੋਰ ਵਿਗੜ ਗਈ ਚਾਲ ਜਮਾਨੇ ਦੀ।
ਇੱਥੇ ਪੜਨ ਕਾਲਜੀ ਮੁੰਡੇ ਕੁੜੀਆਂ ਇਕੱਠੇ ਜਾਂਦੇ ਨੇ, ਓਏ ਦੇਖੋ ਇਕੱਠੇ ਜਾਂਦੇ ਨੇ। ਹਾਏ ਚੰਦ ਚੜਨ ਜਦ ਉਲਟੇ ਮਾਪੇ ਫਿਰ ਪਛਤਾਉਂਦੇ ਨੇ।
ਬਈ ਮਿੱਟੀ ਵਿੱਚ ਮਿਲਾਵਣ ਇੱਜ਼ਤ ਆਪ ਘਰਾਨੇ ਦੀ, ਕਲਯੁਗ ਦਾ ਹੈ ਦੌਰ ਵਿਗੜ ਗਈ ਚਾਲ ਜਮਾਨੇ ਦੀ।
ਇੱਥੇ ਪੰਡਤ ਮਾਸਾਹਾਰੀ ਤੱਗ ਹੈ ਟੁੱਟ ਗਿਆ ਦੁਨੀਆ ਦਾ, ਸੰਤ ਵਪਾਰੀ ਬਣ ਗਏ ਬਾਣਾ ਰਿਸ਼ੀਆਂ ਮੁਨੀਆਂ ਦਾ।
ਬਈ ਭਰਨ ਹਾਜ਼ਰੀ ਕਾਜੀ ਮੁੱਲਾ ਰੋਜ਼ ਮੈਖਾਨੇ ਦੀ, ਭਰਦੇ ਰੋਜ਼ ਮੈਖਾਨੇ ਦੀ, ਕਲਯੁਗ ਦਾ ਹੈ ਦੌਰ ਵਿਗੜ ਗਈ ਚਾਲ ਜਮਾਨੇ ਦੀ।
ਇੱਥੇ ਪਿਓ ਪੁੱਤ ਪੀਂਦੇ ਦਾਰੂ ਬਹਿ ਕੇ ਇਕੱਠੇ ਮੇਜ਼ਾਂ ਤੇ, ਦੇਖ ਲੋ ਇਕੱਠੇ ਮੇਜ਼ਾਂ ਤੇ। 70 ਸਾਲੇ ਬੁੱਢੇ, 70 ਸਾਲੇ ਬੁੱਢੜੇ ਭੰਗੜੇ ਪਾਉਣ ਸਟੇਜਾਂ ਤੇ।
ਕਹਿੰਦੇ ਡੀਜੇ ਉੱਤੇ ਲਾ ਕੇ, ਡੀਜੇ ਉੱਤੇ ਲਾ ਕੇ ਤਰਜ਼ ਉਹ ਫਿਲਮੀ ਗਾਨੇ ਦੀ, ਕਲਯੁਗ ਦਾ ਹੈ ਜ਼ੋਰ ਵਿਗੜ ਗਈ ਚਾਲ ਜਮਾਨੇ ਦੀ।
ਨਾਲੇ ਧੀਆਂ ਦੇ ਨਾਲ ਪਿਤਾ ਮਹਿਫਲੀ ਖਾੜੇ ਲਾਉਂਦੇ ਨੇ, ਮਹਿਫਲੀ ਖਾੜੇ ਲਾਉਂਦੇ ਨੇ, ਉੱਚੀ ਹੇਕਾਂ ਲਾ ਕੇ ਸਾਰੇ ਲੱਕ ਹਿਲਾਉਂਦੇ ਨੇ।
ਬਈ ਦੇਖ ਸਮਾਂ ਨੂੰ ਸ਼ਰਨ ਰੀਤ ਧੁਰ ਤੋਂ ਪਰਵਾਨੇ ਦੀ, ਰੀਤ ਧੁਰ ਤੋਂ ਪਰਵਾਨੇ ਦੀ, ਕਲਯੁਗ ਦਾ ਹੈ ਦੌਰ ਵਿਗੜ ਗਈ ਚਾਲ ਜਮਾਨੇ ਦੀ।
ਨਾਲੇ ਲਵ ਮੈਰਿਜ ਕਰਵਾਉਂਦੇ ਐ, ਲਵ ਮੈਰਿਜ ਕਰਵਾਉਂਦੇ ਛਿੜ ਗਈ ਬੁਰੀ ਬਿਮਾਰੀ ਐ, ਛਿੜ ਗਈ ਬੁਰੀ ਬਿਮਾਰੀ ਐ। ਫੈਸ਼ਨ ਵਿਆਹੀਆਂ ਵਾਲੇ, ਫੈਸ਼ਨ ਵਿਆਹੀਆਂ ਵਾਲੇ ਕਰਦੀ ਕੁੜੀ ਕੁਵਾਰੀ ਐ।
ਕਹਿੰਦੇ ਰਹੀ ਸ਼ਰਮ ਨਾ ਲਾਜ ਕਿਸੇ ਨੂੰ ਨਾਨੀ ਨਾਨੇ ਦੀ, ਰਹੀ ਨਾ ਨਾਨੀ ਨਾਨੇ ਦੀ। ਕਲਯੁਗ ਦਾ ਹੈ ਦੌਰਾ, ਕਲਯੁਗ ਦਾ ਹੈ ਦੌਰ, ਵਿਗੜ ਗਈ ਚਾਲ ਜਮਾਨੇ ਦੀ।